ਪੰਛੀ ਪਸ਼ੂ ਦਰਖਤਾਂ ਦੇ ਨਾਲ ਜਲ ਥਲ ਰਹਿਮ ਵਿਖਾਵੀਂ, ਜਿਨ੍ਹਾਂ ਸਿਰਾਂ ਤੇ ਚੜਿਆ ਕਰਜ਼ਾ ਨਵੇਂ ਵਰੇ ਵਿੱਚ ਲਾਵੀਂ। ਕੋਈ ਜੀਵ ਨਾ ਸੌਵੇਂ ਭੁੱਖਾ, ਡੰਗ ਦੀ ਡੰਗ ਤੁਸੀਂ ਸਾਰ ਦਿਓ। ਨਵੇਂ ਸਾਲ ਵਿੱਚ ਸਤਿਗੁਰੂ ਜੀ ਕਰ ਸਭ ਦੇ ਬੇੜੇ ਪਾਰ ਦਿਓ। ਨਵੇਂ ਸਾਲ ਵਿੱਚ ਸਤਿਗੁਰੂ ਜੀ ਕਰ ਸਭ ਦੇ ਬੇੜੇ ਪਾਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਪ੍ਰਿਤਪਾਲ ਸਿੰਘ ਪਾਲਟਾ ਨਵੇਂ ਸਾਲ ਦੀਆਂ ਲੱਖ ਲੱਖ ਦੇਸ਼ ਵਾਸੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ ਵਧਾਈ ਦਿੰਦਾ। ਜਿਹੜਾ ਨਵਾਂ ਸਾਲ ਹੈ, ਸਾਰਿਆਂ ਨੂੰ ਖੁਸ਼ੀਆਂ ਦੇ ਖੇੜੇ ਲੈ ਕੇ ਆਵੇ। ਨਾਲ ਦੀ ਨਾਲ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੁਰਬ ਆ ਰਿਹਾ, ਜਿਹੜਾ ਕਿ ਸਾਡੇ ਪਿੰਡ ਚਾਰ ਤਰੀਕ ਨੂੰ ਨਗਰ ਕੀਰਤਨਾਂ ਦੇ, ਪੰਜ ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ। ਸਾਰੇ ਦੇਸ਼ ਵਾਸੀਆਂ ਨੂੰ ਵੀ ਵਧਾਈ ਦਿੰਦਾ ਗੁਰਪੁਰਬ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਲਵੀਰ ਸਿੰਘ ਰੂਬੀ, ਅ, ਪੱਤਰਕਾਰ ਅਜੀਤ ਤੋਂ ਪ੍ਰਧਾਨ ਪੱਤਰਕਾਰ ਯੂਨੀਅਨ ਦਾ ਹੂੰ। ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਦੇ ਰਿਹਾ। ਇਹ ਨਵਾਂ ਸਾਲ ਸਾਡੇ ਸਾਰਿਆਂ ਲਈ, ਪਰਮਾਤਮਾ ਸਾਰਿਆਂ ਲਈ ਸੁੱਖ ਸ਼ਾਂਤੀ ਦਾ ਦੁਆ ਬਖਸ਼ੇ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।